ਬੰਨ੍ਹ ਦਾ ਰੂਪ ਦੇਣਾ ਚਾਹੀਦਾ, ਨਹਿਰ ਦਾ ਰੂਪ ਦੇਣਾ ਚਾਹੀਦਾ ਸੀ, ਜ਼ਮੀਨ ਐਕਵਾਇਰ ਹੋਣੀ ਚਾਹੀਦੀ ਸੀ। ਜਿਨ੍ਹਾਂ ਵੀਰਾਂ ਭਰਾਵਾਂ ਦੀ ਜ਼ਮੀਨ ਦਰਿਆ ਦੇ ਵਿੱਚ ਵਾ, ਜਿਹਦੇ ਪਾਣੀ ਵਗਦਾ, ਉਹਦਾ ਪੈਸਾ ਜਿਹੜਾ ਸੀ ਇਹ ਕਿਸਾਨਾਂ ਨੂੰ ਮਿਲਣਾ ਚਾਹੀਦਾ ਸੀਗਾ। ਪਰ ਇਹ ਜਿੰਨੇ ਵੀ ਇੱਥੇ ਆਏ ਆ, ਮੈਂ ਇੱਕ ਨਿੱਕੇ ਅਫਸਰ ਤੋਂ ਲੈ ਕੇ ਕਹਿ ਦਾਂ, ਪਟਵਾਰੀ ਤੋਂ ਲੈ ਕੇ, ਕਾਨੂੰਗੋ ਤੋਂ ਲੈ ਕੇ, ਤਹਿਸੀਲਦਾਰ ਤੋਂ ਲੈ ਕੇ, ਐਸਡੀਐਮ ਸਾਹਿਬ ਤੋਂ ਲੈ ਕੇ ਡੀਸੀ ਤੱਕ, ਇਹ ਜਿੰਨੇ ਵੀ ਕਦੇ ਇੱਥੇ ਆਏ ਨੇ, ਉਦੋਂ ਆਉਂਦੇ ਰਹੇ, ਡਰਾਮੇ ਕਰਦੇ ਰਹੇ। ਜਦੋਂ ਆ ਬੰਨ ਰੁੜਿਆ ਸੀ, ਇੱਥੇ ਲਾਲ ਜੀ ਤੇ ਭੁੱਲਰ ਵੀ ਆਉਂਦਾ ਰਿਹਾ। ਲਾਲ ਜੀ ਜੈਕਟ ਪਾ ਕੇ ਤੋੜੇ ਚੁੱਕਦਾ ਹੁੰਦਾ ਸੀ ਉਹ ਵੀ, ਉਹਨੇ ਵੀ ਡਰਾਮੇ ਬਥੇਰੇ ਕੀਤੇ ਇੱਥੇ ਆ ਕੇ। ਡੀਸੀ ਸਾਹਿਬ ਵੀ ਇੱਥੇ ਆਉਂਦੇ ਰਹੇ ਆ, ਪਰ ਕਿਸੇ ਨੇ ਕਿਸਾਨਾਂ ਦਾ ਦਰਦ ਨਹੀਂ ਸਮਝਿਆ। ਔਰ ਉਲਟਾ ਇਹ ਹੋਇਆ ਵੀ ਜਿਹੜਾ ਹਿਰਦਾ ਵਲੁੰਦਰਿਆ ਸੀ, ਜਿਹੜੇ ਹਿਰਦੇ ਦੇ ਕਿਸਾਨਾਂ ਦੇ ਜ਼ਖਮ ਹੋਏ ਸੀ, ਉੱਤੇ ਇੱਕ ਲੂਣ ਹੋਰ ਭੁੱਕਤਾ ਲਿਆ ਕੇ ਵੀ ਆ ਖੱਡਾ ਲਾਤਾ ਵੀ ਪਿਛਲੇ ਸਾਲ ਤੇ ਬੰਨ ਰੁੜਿਆ ਸੀ, ਤੁਸੀਂ ਬਚ ਗਏ ਹੋ, ਤੇ ਐਤਕੀਂ ਇਸ ਤਰੀਕੇ ਨਾਲ ਰੋੜਾਂਗੇ ਵੀ ਮਾਝੇ ਨੂੰ ਪਾਣੀ ਚੜਾਵਾਂਗੇ। ਇਹ ਆ ਇਹਨਾਂ ਦੇ ਹਾਲਾਤ। ਬਾਕੀ ਮੈਂ ਬੇਨਤੀ ਕਰਦੇ ਆ, ਮੈਂ ਵੀ ਫੌਜ ਚੋਂ ਸੂਬੇਦਾਰ ਰਿਟਾਇਰ ਹੋਇਆ। ਆ ਜਿਹੜੇ ਮੁਲਾਜ਼ਮ ਆ, ਜਿਨ੍ਹਾਂ ਨੇ ਸੰਭੂ ਉੱਥੇ ਕਿਸਾਨਾਂ ਦੇ ਸੁੱਤਿਆਂ ਪਿਆਂ ਤੇ ਬੀਬੀਆਂ ਦੇ ਲੰਗਰ ਪਕਾਉਂਦਿਆਂ ਤੇ, ਉਹ ਤੁਸੀਂ ਸਿੱਖਾਂ ਦੇ ਬੱਚੇ ਜੇ, ਕਦੇ ਘਰ ਦੇ ਵਿੱਚ ਇੱਕ ਚਾਰਟ ਬਣਾ ਕੇ ਲਾਓ ਤਾਂ ਉਹਦੇ ਵਿੱਚ ਵਾ ਬਵੰਜਾ ਹੁਕਮ ਦਸਵੇਂ ਪਾਤਸ਼ਾਹ ਦੇ, ਉਹਦੇ ਵਿੱਚ ਕਲੀਅਰ ਕੱਟ ਲਿਖਿਆ ਦਸਵੇਂ ਪਾਤਸ਼ਾਹ ਨੇ ਵੀ ਨਾ ਬਜ਼ੁਰਗ ਤੇ ਵਾਰ, ਨਾ ਔਰਤ ਤੇ ਵਾਰ, ਨਾ ਖਾਣਾ ਖਾਂਦੇ ਦੁਸ਼ਮਣ ਤੇ ਵਾਰ, ਨਾ ਸੁੱਤੇ ਪਏ ਤੇ ਵਾਰ। ਪਰ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਇਹਨੇ ਸਾਰੀਆਂ ਮਰਜ਼ਾਦਾ ਭੁਲਾ ਕੇ ਇਹਨਾਂ ਪੁਲਿਸ ਮੁਲਾਜ਼ਮਾਂ ਨੇ ਪਹਿਲਾਂ ਕਿਸਾਨਾਂ ਨੂੰ ਵਰਗਲਾ ਕੇ ਵੀ ਅਸੀਂ ਤਾਂ ਇੱਥੇ ਆਏ ਆ ਜੀ ਨਸ਼ੇ ਦੇ ਵਿਰੁੱਧ ਦੇ ਵਿੱਚ, ਜਿਹੜਾ ਨਸ਼ਾ ਵਿਰੁੱਧ ਦੇ ਯੁੱਧ ਚਲਾਇਆ ਉਹਦੇ ਵਿਰੁੱਧ ਚ ਆਏ ਆ, ਤੁਹਾਡੇ ਨਾਲ ਕੋਈ ਸਾਡੀ ਇਹੋ ਜਿਹੀ ਗੱਲਬਾਤ ਨਹੀਂ। ਇਹਨਾਂ ਨੇ ਉੱਥੇ ਲਾਈਟਾਂ ਬੰਦ ਕਰਕੇ, ਉੱਥੇ ਨੈਟ ਬੰਦ ਕਰਕੇ ਜੋ ਇਹਨਾਂ ਨੇ ਕੀਤਾ, ਏਦਾਂ ਦੁਸ਼ਮਣ ਵੀ ਨਹੀਂ ਕਰਦੇ। ਅੱਜ ਵੀ ਫੌਜ ਦੇ ਵਿੱਚ ਇੱਕ ਮਰਜ਼ਾਦਾ ਬੜੀ ਕਲੀਅਰ ਚੱਲਦੀ ਆ, ਉਹ ਇਹ ਚੱਲਦੀ ਆ ਵੀ ਸਵੇਰੇ ਬਿਗਲ ਵੱਜਦਾ ਸਾਢੇ ਕੁ ਪੰਜ ਵਜੇ ਦੇ ਨਾਲ ਉਹ ਰੈਜੀਮੈਂਟ ਦਾ ਝੰਡਾ ਚੜਾਇਆ ਜਾਂਦਾ ਤੇ ਸ਼ਾਮਾਂ ਨੂੰ ਸਾਢੇ ਪੰਜ ਵਜੇ ਵੱਜਦਾ, ਉਦੋਂ ਉਹ ਰੈਜੀਮੈਂਟ ਦਾ ਝੰਡਾ ਉਤਾਰ ਦਿੱਤਾ ਜਾਂਦਾ। ਇਹ ਬਿਗਲ ਵੱਜਣਾ ਜਿਹੜਾ ਸਵੇਰੇ ਦੇ ਸ਼ਾਮਾਂ ਦਾ, ਇਹ ਫੌਜਾਂ ਦੀ ਲੜਾਈ ਦੇ ਖੇਤਰ ਦੀਆਂ ਨਿਸ਼ਾਨੀਆਂ ਨੇ। ਉਸ ਵੇਲੇ ਕੀ ਹੁੰਦਾ ਸੀ, ਜਦੋਂ ਦੋਵਾਂ ਦੇਸ਼ਾਂ ਦੀ ਫੌਜ ਲੜਾਈ ਦੇ ਮੈਦਾਨ ਦੇ ਵਿੱਚ ਆ ਜਾਂਦੀ ਸੀ, ਬਿਗਲ ਵਜਾਇਆ ਜਾਂਦਾ ਸੀਗਾ। ਬਿਗਲ ਵਜਾ ਕੇ ਲੜਾਈ ਸ਼ੁਰੂ ਹੋ ਜਾਂਦੀ ਸੀ, ਸਾਰੀ ਦਿਹਾੜੀ ਲੜਾਈ ਚੱਲਦੀ ਸੀ। ਸ਼ਾਮਾਂ ਨੂੰ ਜਦੋਂ ਸੂਰਜ ਡੁੱਬ ਜਾਂਦਾ ਸੀ, ਫਿਰ ਦੁਬਾਰਾ ਬਿਗਲ ਵਜਾਇਆ ਜਾਂਦਾ ਸੀ। ਬਿਗਲ ਵਜਾ ਕੇ ਲੜਾਈ ਬੰਦ ਕੀਤੀ ਜਾਂਦੀ ਸੀ। ਉਦੋਂ ਬਾਅਦ ਦੇ ਵਿੱਚ ਇੱਕ ਫਲੈਗ ਲੈ ਕੇ ਉਸ ਗਰਾਊਂਡ ਦੇ ਵਿੱਚ, ਲੜਾਈ ਦੇ ਮੈਦਾਨ ਦੇ ਵਿੱਚ ਇੱਕ ਟੋਲੀ ਭੇਜੀ ਜਾਂਦੀ ਸੀ। ਜਿਹੜੇ ਆਪਣੇ ਜ਼ਖਮੀ ਹੋਏ ਜਵਾਨ ਆ, ਉਹਨਾਂ ਨੂੰ ਮਲ੍ਹਮ ਪੱਟੀ ਕਰਨੀ, ਜਿਹੜੇ ਸ਼ਹੀਦ ਹੋ ਗਏ ਨੇ ਉਹਨਾਂ ਦੀਆਂ ਲਾਸ਼ਾਂ ਚੁੱਕ ਕੇ ਪਿੱਛੇ ਆਪਣੇ ਹੈੱਡਕੁਆਟਰ ਦੇ ਵਿੱਚ ਲਿਆਉਣੀਆਂ। ਇਹ ਦੋਵਾਂ ਦੇਸ਼ਾਂ ਦੀ ਫੌਜ ਲੜਦੀ, ਉਹਨਾਂ ਦੇ ਵਾਸਤੇ ਇਹ ਕਾਨੂੰਨ ਲਾਗੂ ਸੀ, ਇਹ ਮਰਜ਼ਾਦਾ ਸੀ। ਉਸ ਵੇਲੇ ਲੜਾਈ ਦੇ ਮੈਦਾਨ ਦੇ ਵਿੱਚ ਭਾਵੇਂ ਕੋਈ ਇਕੱਲਾ ਹੀ ਫਿਰ ਰਿਹਾ, ਕੋਈ ਕਿਸੇ ਤੇ ਵਾਰ ਨਹੀਂ ਕਰਦਾ, ਨਾ ਤਲਵਾਰ ਦਾ, ਨਾ ਤੀਰ ਦਾ, ਨਾ ਰਫਲ ਦਾ, ਨਾ ਤੋਪ ਦਾ। ਇਹ ਮਰਜ਼ਾਦਾ ਸੀ। ਪਰ ਇਹ ਭਗਵੰਤ ਮਾਨ।